ਬੜੀ ਸਾਧਨਾ ਤੋਂ ਬਾਅਦ ਖੁਦਾ ਨੂੰ ਲਿਆਇਆ ਸੀ ਆਪਣੇ ਬੂਹੇ ਤੱਕ, ਮੇਰੇ ਬੂਹੇ ਤੋਂ ਹੀ ਵਾਪਸ ਚਲਾ ਗਿਆ। ਯਕੀਨ ਜਾਣੋ, ਕਈ ਦਫਾ ਮਨੁੱਖ ਬਿਲਕੁਲ ਨੇੜੇ ਪਹੁੰਚਦਾ ਹੈ ਔਰ ਉੱਥੋਂ ਹੀ ਵਾਪਸ ਮੁੜ ਜਾਂਦਾ ਹੈ। ਇਹ ਹਕੀਕਤ ਹੈ। ਕਈ ਬੰਦੇ ਜਪ ਕਰਦਿਆਂ ਕਰਦਿਆਂ ਬਿਲਕੁਲ ਨਾਮ ਦੇ ਨੇੜੇ ਪੈ ਪਹੁੰਚ ਜਾਂਦੇ ਨੇ, ਜੋ ਨਾਮ ਮਨੁੱਖ ਦੇ ਅੰਦਰ ਹੈ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੇ ਇਸ ਕਾ ਵਿਸਰਾਮ, ਬਿਲਕੁਲ ਨੇੜੇ ਪਹੁੰਚ ਜਾਂਦੇ ਨੇ ਪਰ ਨਿਰਾਸ਼ ਹੋ ਜਾਂਦੇ ਨੇ, ਪਤਾ ਨਹੀਂ ਹੈ ਵੀ ਸਹੀ ਕਿ ਨਹੀਂ, ਇੰਨਾ ਸਮਾਂ ਲੱਗ ਗਿਆ, ਇਤਨੀ ਮੁੱਦਤ ਲੱਗ ਗਈ ਹੈ। ਔਰ ਬਹੁਤੀ ਮੁੱਦਤ ਲੱਗ ਜਾਏ ਤੇ ਕੁਝ ਪ੍ਰਾਪਤ ਨਾ ਹੋਵੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿੰਦੇ ਨੇ, ਭਈ ਨਿਰਾਸੀ ਬਹੁਤ ਦਿਨ ਲਾਗੇ। ਪੰਕਤੀਆਂ ਤੁਸੀਂ ਪੜ੍ਹੀਆਂ ਹੋਣੀਆਂ ਨੇ ਗੁਰੂ ਅਰਜਨ ਦੇਵ ਜੀ ਦੀਆਂ। ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦਿਸੰਤਰ ਮੈਂ ਸਗਲੇ ਜਾਗੇ। ਬਹੁਤ ਅਸਥਾਨਾਂ ਤੇ ਗਏ, ਬੜੇ ਤੀਰਥਾਂ ਤੇ ਗਏ, ਬਹੁਤ ਖੋਜ ਕੀਤੀ, ਬੜਾ ਜਪ ਤਪ ਕੀਤਾ, ਨਿਰਾਸ਼ਾ ਹੀ ਹੱਥ ਲੱਗੀ, ਪਤਾ ਨਹੀਂ ਹੈ ਵੀ ਸਹੀ ਕਿ ਨਹੀਂ। ਸਾਰੀ ਜ਼ਮੀਨ ਦੇ ਥੱਲੇ ਪਾਣੀ ਹੈ, ਕਿਧਰੇ ਚਾਰ ਫੁੱਟ ਖੋਦੀਏ ਪਾਣੀ ਨਿਕਲਦਾ ਹੈ, ਕਿਧਰੇ ਚਾਰ ਸੌ ਫੁੱਟ ਖੋਦੀਏ ਪਾਣੀ ਨਿਕਲਦਾ ਹੈ। ਭਾਰਤ ਵਿੱਚ ਜੈਸਲਮੇਰ ਦਾ ਇਲਾਕਾ ਛੇ ਸੌ ਫੁੱਟ ਦੀ ਖੁਦਾਈ ਤੇ ਪਾਣੀ ਨਿਕਲਦਾ ਹੈ, ਉਂਝ ਨਹੀਂ ਹੈ। ਹੈ ਸਹੀ ਸਾਰੀ ਜ਼ਮੀਨ ਦੇ ਥੱਲੇ ਪਾਣੀ, ਕਿਧਰੇ ਚਾਰ ਫੁੱਟ ਖੋਦੀਏ ਪਾਣੀ ਨਿਕਲਦਾ ਹੈ, ਕਿਧਰੇ ਚਾਰ ਸੌ ਫੁੱਟ ਖੋਦੀਏ ਪਾਣੀ ਨਿਕਲਦਾ ਹੈ। ਪਰਮਾਤਮਾ ਤੇ ਸਾਰਿਆਂ ਦੇ ਅੰਦਰ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੇ ਇਸ ਕਾ ਵਿਸਰਾਮ। ਕਿਧਰੇ ਵਿਕਾਰਾਂ ਦੀ ਪਰਤ ਪੱਥਰ ਜ਼ਿਆਦਾ ਪਏ ਹੁੰਦੇ ਨੇ, ਉਹਨਾਂ ਨੂੰ ਹਟਾਉਣ ਦੇ ਵਿੱਚ ਜ਼ਿਆਦਾ ਸਮਾਂ ਲੱਗ ਜਾਂਦਾ ਹੈ। ਤੇ ਜੇ ਸਮਾਂ ਜ਼ਿਆਦਾ ਲੱਗ ਗਿਆ ਤਾਂ ਬੰਦਾ ਨਿਰਾਸ਼ ਹੋ ਜਾਂਦਾ ਹੈ, ਬਈ ਸ਼ਾਇਦ ਹੈ ਵੀ ਸਹੀ ਕਿ ਨਹੀਂ। ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦਿਸੰਤਰ ਮੈਂ ਸਗਲੇ ਝਾਗੇ। ਕੋਲੋਰਾਡੋ ਦਾ ਇਲਾਕਾ ਅਮਰੀਕਾ ਦਾ, ਮੈਂ ਉੱਥੋਂ ਦੀ ਇੱਕ ਗਾਥਾ ਪੜ੍ਹ ਰਿਹਾ ਸੀ, ਉਸਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ। ਉਹ ਪੂਰੀ ਪਹਾੜੀ ਕਹਿੰਦੇ ਨੇ ਸੋਨੇ ਦੀ ਖਾਣ ਸੀ। ਗੌਰਮੈਂਟ ਨੇ ਦਸ ਸਾਲ ਦੇ ਪਟੇ ਤੇ ਇੱਕ ਮਨੁੱਖ ਨੂੰ ਦੇ ਦਿੱਤੀ। ਉਹ ਬੰਦਾ ਬੜਾ ਖੁਸ਼ ਵੀ ਮੈਨੂੰ ਸਿਰਫ ਪੰਜਾਹ ਲੱਖ ਹੀ ਤੇ ਡਾਲਰ ਦੇਣੇ ਪਏ ਨੇ, ਪੁਰਾਣੀ ਗੱਲ ਹੈ, ਤੇ ਮੈਂ ਤੇ ਕਰੋੜਾਂ ਕਮਾਵਾਂਗਾ, ਅਰਬਾਂ ਕਮਾਵਾਂਗਾ। ਇਹ ਹਕੀਕਤ ਹੈ, ਕੋਈ ਕਾਲਪਨਿਕ ਕਹਾਣੀ ਨਹੀਂ। ਉਹਨੇ ਇੱਕੋ ਹੀ ਸਮੇਂ ਸੌ ਜਗ੍ਹਾ ਦੇ ਉੱਤੇ ਖੁਦਾਈ ਸ਼ੁਰੂ ਕਰ ਦਿੱਤੀ ਇਸ ਪਹਾੜੀ ਤੇ।
ਔਰ ਸਾਰੀ ਥਾਂ ਤੇ ਜਿਹੜੀ ਖੁਦਾਈ ਹੈ ਉਸਨੇ ਚਾਰ ਸੌ ਫੁੱਟ ਤੱਕ ਕੀਤੀ, ਸੋਨਾ ਨਹੀਂ ਨਿਕਲਿਆ। ਉਦਾਸ ਦੁਖੀ ਹੋ ਗਿਆ ਹੈ, ਮੈਂ ਤੇ ਡੁੱਬ ਗਿਆ, ਪੰਜਾਹ ਲੱਖ ਡਾਲਰ ਤੇ ਗੌਰਮੈਂਟ ਦੇ ਦੇਣੇ ਤੇ ਇੰਨਾ ਮੇਰਾ ਹੋਰ ਖਰਚ ਹੋ ਗਿਆ, ਇੰਨੀ ਮਸ਼ੀਨਰੀ ਲਿਆਂਦੀ, ਇੰਨੇ ਮਜ਼ਦੂਰ ਲਿਆਂ, ਲੇਬਰ ਲਿਆਂਦੀ, ਇਹ ਖੁਦਾਈ ਇੰਨੇ ਦਿਨਾਂ ਦੀ ਜਾਰੀ ਹੈ, ਪੱਲੇ ਤੇ ਕੁਛ ਨਹੀਂ ਪਿਆ, ਰੇਤ ਦੇ ਟਿੱਬੇ ਮੇਰੇ ਪੱਲੇ ਲੱਗੇ ਨੇ, ਪੱਥਰ ਹੀ ਨਿਕਲੇ, ਗੀਟੀਆਂ ਹੀ ਨਿਕਲੀਆਂ ਨੇ। ਉਦਾਸ ਹੋ ਗਿਆ। ਉਹਨੇ ਅਖਬਾਰਾਂ ਵਿੱਚ ਇਹ ਖਬਰ ਦੇ ਦਿੱਤੀ ਬਈ ਇਹ ਪਟਾ ਮੈਂ ਵੇਚਦਾ, ਕੋਈ ਲਵੇ, ਔਰ ਮੈਂ ਅੱਧੇ ਮੁੱਲ ਤੇ ਦੇਣ ਨੂੰ ਤਿਆਰ ਹਾਂ, ਪੰਜੀ ਲੱਖ ਡਾਲਰ ਦੇ ਵਿੱਚ। ਕਹਿੰਦੇ ਨੇ ਇੱਕ ਗ੍ਰਾਹਕ ਮਿਲ ਗਿਆ, ਸੌਦਾ ਤੈਅ ਹੋ ਗਿਆ, ਲਿਖਾ ਪੜ੍ਹੀ ਹੋ ਗਈ। ਜਦ ਇਸ ਵੇਚਣ ਵਾਲੇ ਨੇ ਪੱਚੀ ਲੱਖ ਡਾਲਰ ਆਪਣੇ ਜੇਬ ਵਿੱਚ ਪਾਏ ਤੇ ਖਿੜਖੜਾ ਕੇ ਹੱਸ ਪਿਆ। ਉਹ ਜਿਹੜਾ ਖਰੀਦਾਰ ਸੀ ਨਾ, ਉਹਨੇ ਆਖਿਆ ਹੱਸਿਆ ਕਿਉਂ ਹੈ ਤੂੰ? ਕਹਿੰਦਾ ਬੜਾ ਮੂਰਖ ਹੈ, ਤੇਰੀ ਮੂਰਖਤਾ ਤੇ ਤੇ ਮੈਨੂੰ ਹਾਸਾ ਆਇਆ, ਕੀ ਕਰਾਂ ਦੇਖ, ਪਰ ਤੂੰ ਇਤਨੇ ਪੈਸੇ ਦੇ ਕੇ ਮੈਨੂੰ ਬਚਾ ਲਿਆ ਕਿ ਕਿਤਨਾ ਤੂੰ ਮੂਰਖ ਹੈ, ਜਦ ਮੈਨੂੰ ਖੁਦਾਈ ਕਰਦਿਆਂ ਨਹੀਂ ਲੱਭਿਆ ਔਰ ਸੌ ਥਾਵਾਂ ਤੋਂ ਨਹੀਂ ਲੱਭਿਆ ਤੇ ਤੈਨੂੰ ਖਾਕ ਲੱਭ ਜਾਏਗਾ, ਕਿੱਥੋਂ ਲੱਭੇਗਾ? ਪਰ ਫਿਰ ਵੀ ਤੂੰ ਲੈਂਦਾ ਪਿਆ, ਚਲੋ ਮੈਂ ਬਚ ਗਿਆ, ਹੁਣ ਤੇਰੀ ਮੂਰਖਤਾ ਤੇ ਮੈਨੂੰ ਹਾਸਾ ਆ ਗਿਆ। ਖਰੀਦਾਰ ਕਹਿੰਦਾ ਹੈ ਤੂੰ ਇਤਨਾ ਹੀ ਦਾਅਵਾ ਕਰ ਸਕਦਾ ਹੈ ਕਿ ਚਾਰ ਸੌ ਫੁੱਟ ਤੱਕ ਸੋਨਾ ਨਹੀਂ ਹੈ, ਇਸ ਤੋਂ ਅੱਗੇ ਵੀ ਸੋਨਾ ਨਹੀਂ ਹੈ, ਤੂੰ ਇਹ ਦਾਅਵਾ ਨਹੀਂ ਕਰ ਸਕਦਾ। ਇਹ ਤੇ ਸਮਾਂ ਦੱਸੇਗਾ ਕਿ ਮੂਰਖ ਕੌਣ ਹੈ। ਆਪ ਸੁਣ ਕੇ ਹੈਰਾਨ ਹੋਗੇ, ਹਕੀਕਤ ਹੈ, ਉਹਨੇ ਸਿਰਫ ਦੋ ਫੁੱਟ ਖੁਦਾਈ ਕੀਤੀ, ਸੋਨਾ ਨਿਕਲ ਆਇਆ, ਸਿਰਫ ਦੋ ਫੁੱਟ, ਮਾਲਾ ਮਾਲ ਹੋ ਗਿਆ, ਅਰਬਾਂਪਤੀ ਹੋ ਗਿਆ, ਹਰ ਖੂਹ ਦੇ ਚੋਂ ਨਿਕਲ ਆਇਆ, ਸਿਰਫ ਦੋ ਫੁੱਟ ਉਸਨੇ ਖੁਦਾਈ ਕੀਤੀ। ਕਈ ਦਫਾ ਮਨੁੱਖ ਉੱਥੋਂ ਨਿਰਾਸ਼ ਹੋ ਕੇ ਮੁੜ ਆਉਂਦਾ ਹੈ ਜਦ ਮੰਜ਼ਿਲ ਬਿਲਕੁਲ ਕੋਲ ਹੁੰਦੀ ਹੈ। ਇੱਕ ਸ਼ਾਇਰ ਵੀ ਕਹਿੰਦਾ ਹੈ, ਕਿਸਮਤ ਕੀ ਬਾਤ ਦੇਖੀਏ ਟੂਟੀ ਕਹਾਂ ਕਮਦ, ਦੋ ਚਾਰ ਹਾਥ ਜਬ ਕੇ ਲਬੇ ਵਾਮ ਰਹਿ ਗਿਆ। ਕਹਿੰਦਾ ਕਿੱਥੇ ਮੇਰੀ ਹਿੰਮਤ ਟੁੱਟ ਗਈ, ਕਿੱਥੇ ਮੇਰਾ ਹੌਸਲਾ ਟੁੱਟ ਗਿਆ, ਜਦ ਸਿਰਫ ਦੋ ਹੱਥ ਰਹਿ ਗਈ ਸੀ, ਮੰਜ਼ਿਲ ਘਰ ਰਹਿ ਗਿਆ ਸੀ, ਮੈਂ ਮੁੜ ਪਿਆ ਵਾਪਸ। ਬਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇਸੰਤਰ ਮੈਂ ਸਗਲੇ ਚ ਆ ਗਏ। ਇਤਨੀ ਗੱਲ ਤੇ ਕਹੀ ਜਾ ਸਕਦੀ ਕਿ ਸਾਰੇ ਪਹਾੜਾਂ ਦੇ ਵਿੱਚ ਸੋਨਾ ਨਹੀਂ ਹੋ ਸਕਦਾ, ਸਾਰੇ ਸਮੁੰਦਰ ਦੀ ਸਤ੍ਹਾ ਥੱਲੇ ਮੋਤੀ ਨਹੀਂ ਹੋ ਸਕਦੇ, ਪਰ ਐਸਾ ਕੋਈ ਵੀ ਜੀਵਨ ਨਹੀਂ ਜਿਹਦੇ ਅੰਦਰ ਨੌ ਨਿਧ ਪ੍ਰਮਾਤਮਾ ਦਾ ਨਾਮ ਨਹੀਂ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸਕਾ ਵਿਸਰਾਮ। ਫਰਕ ਸਿਰਫ ਇਤਨਾ ਹੋਵੇਗਾ ਕਿਤੇ ਦੋ ਫੁੱਟ ਖੁਦਾਈ ਕਰਨੀ ਪਏਗੀ, ਕਿਧਰੇ ਪੰਜ ਸੌ ਫੁੱਟ। ਹੋ ਸਕਦਾ ਕਿਧਰੇ ਚਾਰ ਦਿਨ ਦੇ ਜਪ ਨਾਲ ਪ੍ਰਮਾਤਮਾ ਪ੍ਰਗਟ ਹੋ ਜਾਏ, ਹੋ ਸਕਦਾ ਕਿਧਰੇ ਚਾਰ ਸਾਲ ਜਪ ਕਰਨਾ ਪਏ। ਪੱਥਰ ਬਹੁਤ ਪਏ ਨੇ, ਗੀਟੀਆਂ ਬਹੁਤ ਪਏ ਨੇ, ਖੁਦਾਈ ਬਹੁਤ ਕਰਨੀ ਪਏਗੀ, ਰੇਤ ਬਹੁਤ ਹੈ, ਵਿਕਾਰਾਂ ਦੀ, ਸੰਸਕਾਰਾਂ ਦੀ ਸਾਰੀ ਹਟਾਣੀ ਪਏਗੀ। ਤੋ ਖੈਰ ਮੁਖਤਸਰ ਜੋ ਹੈ, ਮੈਂ ਅਰਜ਼ ਕਰਾਂ, ਜਪ ਕਰਨਾ ਹੀ ਖੁਦਾਈ ਕਰਨੀ ਹੈ, ਖੋਦਣਾ ਹੈ। ਪਰ ਇਸ ਵਾਸਤੇ ਚਲੇਗਾ ਕੌਣ? ਉਦਾਸ। ਜੋ ਸੰਸਾਰ ਤੋਂ ਉਦਾਸ ਹੈ, ਇਹੀ ਨਿਰੰਕਾਰ ਦੀ ਤਲਾਸ਼ ਕਰੇਗਾ। ਜੋ ਪਦਾਰਥਾਂ ਤੋਂ ਉਦਾਸ ਹੈ, ਇਹੀ ਪਰਮਾਤਮਾ ਦੀ ਤਲਾਸ਼ ਕਰੇਗਾ। ਪਰ ਜੇ ਸੰਸਾਰ ਤੋਂ ਚੋਟ ਖਾ ਕੇ ਉਦਾਸ ਹੋਇਆ ਤਾਂ ਇੱਕ ਖਤਰਾ ਹੈ, ਆਤਮ ਕ੍ਰਾਂਤੀ ਦੀ ਥਾਂ ਤੇ ਆਤਮ ਹੱਤਿਆ ਵੀ ਕਰ ਸਕਦਾ ਹੈ। ਪਰ ਸ਼ਬਦ ਦੀ ਚੋਟ ਖਾ ਕੇ, ਕਥਾ ਕੀਰਤਨ ਨੂੰ ਸੁਣ ਕੇ ਜੋ ਉਦਾਸ ਹੋ ਗਿਆ ਹੈ, ਇਹ ਆਤਮ ਹੱਤਿਆ ਨਹੀਂ ਕਰੇਗਾ, ਆਤਮ ਕ੍ਰਾਂਤੀ ਕਰੇਗਾ। ਮੈਂ ਇਹ ਤੇ ਨਹੀਂ ਕਹਿੰਦਾ ਕਿ ਸਾਰੇ ਸੰਸਾਰ ਤੋਂ ਚੋਟ ਖਾ ਕੇ ਆਤਮ ਹੱਤਿਆ ਕਰ ਦੇਣ, ਕੁਝ ਆਤਮ ਕ੍ਰਾਂਤੀ ਵੀ ਕਰ ਦੇਣ, ਜੈਸੇ ਕਿ ਭਰਤਰੀ। ਇਹ ਸਤਸੰਗੀ ਨਹੀਂ ਸੀ, ਕਥਾ ਕੀਰਤਨ ਸੁਣ ਕੇ ਜੋਗੀ ਨਹੀਂ ਬਣਿਆ। ਪਤਾ ਕਿਉਂ ਜੋਗੀ ਬਣਿਆ, ਕਿਉਂ ਸੰਤ ਬਣਿਆ, ਕਿਉਂ ਪ੍ਰਮਾਤਮਾ ਦੇ ਮਾਰਗ ਤੇ ਚੱਲ ਪਿਆ? ਇਸ ਨੇ ਖੁਦ ਹੀ ਲਿਖ ਦਿੱਤਾ ਹੈ ਵੈਰਾਗ ਸ਼ਤਕ ਦੇ, ਜਿਸ ਦੇ ਤਿੰਨ ਗ੍ਰੰਥ ਨੇ, ਨੀਤੀ ਸ਼ਤਕ, ਵੈਰਾਗ ਸ਼ਤਕ, ਸ਼ਿੰਗਾਰ ਸ਼ਤਕ। ਤਿੰਨੇ ਹੀ ਗ੍ਰੰਥ ਮਹਾਨ ਨੇ। ਔਰ ਇਹਨਾਂ ਤਿੰਨਾਂ ਗ੍ਰੰਥਾਂ ਤੋਂ ਪਤਾ ਚੱਲਦਾ ਹੈ ਬਹੁਤ ਜ਼ਰਖੇਜ਼ ਦਿਮਾਗ ਸੀ ਇਸ ਦਾ, ਬੜਾ ਬਾਰੀਕ ਦਿਮਾਗ ਸੀ। ਇਹ ਕਹਿੰਦਾ ਮੈਂ ਬੈਰਾਗੀ ਕਿਉਂ ਬਣਿਆ, ਤਿਆਗੀ ਕਿਉਂ ਬਣਿਆ, ਸੰਤ ਕਿਉਂ ਬਣਿਆ? ਕਹਿੰਦਾ ਜਿਨ ਕੋ ਚਿਤ ਮੈਂ ਨਿਤ ਮੈਂ ਚਿਤ ਮੋ ਤਿਨ ਕੀ ਤਨ ਮੋ ਤਨ ਮਾਇ ਰਤੀਨਾ, ਉਹ ਆਨ ਪੁਮਾਨ ਕੇ ਸੰਗ ਰਤੀ ਫੁਨ ਤਾ ਮਨ ਮੇ ਗਨ ਕਾ ਗ੍ਰਹਿ ਕੀਨਾ। ਦ੍ਰਿਗ ਹੈ ਅਬ ਲਾਬ੍ਰਿਦ ਕੰਦਰਬ ਪੇ ਔਰ ਮੋਇ ਧਿਕਾਰ ਜੋ ਮਾਰ ਅਧੀਨਾ। ਇਸ ਰੀਤ ਸਮੂਹ ਕੀ ਪ੍ਰੀਤ ਤਜੀ ਨਿਰਪ ਹੋਏ ਜੋਗੀਸ਼ਵਰ ਈਸ਼ਵਰ ਚੀਨਾ। ਇਹਦੀ ਚਹੇਤੀ ਰਾਣੀ ਦਾ ਨਾਂ ਸੀ ਪਿੰਗਲਾ। ਗੱਲ ਇਸ ਨੇ ਛੁਪਾਈ ਨਹੀਂ, ਵੈਰਾਗ ਸ਼ਤਕ ਦੇ ਪਹਿਲੇ ਛੰਦ ਨੇ। ਕਹਿੰਦਾ ਜਿਨ ਕੋ ਚਿਤ ਮੈਂ ਨਿਤ ਮੈਂ ਚਿਤ ਮੋ ਤਿਨ ਕੀ ਤਨ ਮੋ ਤਨ ਮਾਇ ਰਤੀਨਾ। ਕਹਿੰਦਾ ਜੋ ਮੇਰੇ ਚਿੱਤ ਦੇ ਵਿੱਚ ਹਰ ਵਕਤ ਵਸੀ ਹੋਈ ਸੀ ਤੇ ਮੇਰਾ ਚਿੱਤ ਜਿਸ ਨੂੰ ਹਰ ਵਕਤ ਯਾਦ ਕਰਦਾ ਸੀ, ਉਸ ਦੇ ਚਿੱਤ ਦੇ ਵਿੱਚ ਮੈਂ ਨਹੀਂ ਸੀ।
ਮੈਂ ਉਸ ਦੀ ਯਾਦ ਵਿੱਚ ਜੀਵਦਾ ਸੀ, ਉਹ ਕਿਸੇ ਹੋਰ ਦੀ ਯਾਦ ਵਿੱਚ। ਭਰਤਰੀ ਵੈਰਾਗ ਸ਼ਤਕ। ਜਿਨ ਕੋ ਚਿਤ ਮੈਂ ਨਿਤ ਮੈਂ ਚਿਤ ਮੋ ਤਿਨ ਕੀ ਤਨ ਮੋ ਤਨ ਮਾਇ ਰਤੀਨਾ। ਉਹ ਆਨ ਪੁਮਾਨ ਕੇ ਸੰਗ ਰਤੀ ਫੁਨ ਤਾਮਨ ਮੈਂ ਗਨ ਕਾ ਗ੍ਰਹਿ ਕੀਨਾ। ਉਹਦੇ ਮਨ ਦੇ ਵਿੱਚ ਕੁਛ ਹੋਰ, ਮੇਰੇ ਮਨ ਦੇ ਵਿੱਚ ਉਹ ਸੀ, ਉਹਦੇ ਮਨ ਦੇ ਵਿੱਚ ਕੋਈ ਹੋਰ, ਗਨਕਾ ਬਣੀ ਹੋਈ। ਫੁਨ ਤਾਮਨ ਮੈਂ ਗਨ ਕਾ ਗ੍ਰਹਿ ਕੀਨਾ, ਗਨਕਾ ਵੇਸਵਾ ਨੂੰ ਕਹਿੰਦੇ ਨੇ। ਉਹ ਆਨ ਪੁਮਾਨ ਕੇ ਸੰਗ ਰਤੀ ਫੁਨ ਤਾਮਨ ਮੈਂ ਗਨ ਕਾ ਗ੍ਰਹਿ ਕੀਨਾ। ਦ੍ਰਿਗ ਹੈ ਅਬਲਾ ਬ੍ਰਿਧ ਕੰਦਰਬ ਪੇ ਔਰ ਮੋਇ ਧਿਕਾਰ ਜੋ ਮਾਰ ਅਧੀਨਾ। ਕਹਿੰਦਾ ਧ੍ਰਿਗ ਹੈ ਐਸੀ ਨਾਰੀ ਤੇ ਜਿਸ ਦਾ ਪਤੀ ਰਾਜਾ ਹੋਵੇ ਤੇ ਫਿਰ ਇੱਕ ਕੋਚਵਾਨ ਦੀ ਸੰਗਤ ਕਰੇ, ਉਹਨੂੰ ਆਪਣੇ ਹਿਰਦੇ 'ਚ ਥਾਂ ਦੇਵੇ। ਇਹ ਭਰਤਰੀ ਕਹਿੰਦਾ ਲਾਨਤ ਹੈ ਮੇਰੇ ਤੇ ਕਿ ਮੈਂ ਇਸ ਤਰ੍ਹਾਂ ਝੂਠੇ ਵਿਸ਼ਵਾਸ ਤੇ ਝੂਠੇ ਪ੍ਰੇਮ ਦੇ ਚ ਰਿਹਾ। ਆਪਣੇ ਆਪ ਤੇ ਵੀ ਕਹਿੰਦਾ, ਔਰ ਮੋਹਿ ਧਿਕਾਰ ਜੋ ਮਾਰ ਅਧੀਨਾ। ਧ੍ਰਿਗ ਹੈ ਅਬਲਾ ਬ੍ਰਿਧ ਕੰਦਰਬ ਪੇ ਔਰ ਮੋਹਿ ਧਿਕਾਰ ਜੋ ਮਾਰ ਅਧੀਨਾ। ਇਸ ਰੀਤ ਸਮੂਹ ਕੀ ਪ੍ਰੀਤ ਤਜੀ, ਛੋੜ ਦਿੱਤਾ ਮੈਂ ਸਭ ਕੁਝ, ਹਿਰਦਾ ਚੋਟ ਖਾ ਗਿਆ। ਇਸ ਰੀਤ ਸਮੂਹ ਕੀ ਪ੍ਰੀਤ ਤਜੀ ਨਿਰਪ ਹੋਏ ਜੋਗੀਸ਼ਵਰ ਈਸ਼ਵਰ ਚੀਨਾ। ਹੈਗਾ ਤੇ ਮੈਂ ਨਿਰਪ ਰਾਜਾ ਸੀ, ਜੋਗੀ ਹੋ ਗਿਆ, ਛੋੜ ਦਿੱਤਾ ਸਭ ਕੁਝ। ਘਰ ਤੋਂ ਚੋਟ ਖਾ ਕੇ, ਘਰ ਤੋਂ ਚੋਟ ਲੱਗੀ, ਪਤਨੀ ਤੋਂ ਚੋਟ ਲੱਗੀ। ਅਕਸਰ ਐਸਾ ਹੁੰਦਾ ਹੈ, ਕਦੀ ਕਿਸੇ ਨੂੰ ਪੁੱਤਰ ਤੋਂ ਚੋਟ ਲੱਗ ਜਾਂਦੀ ਹੈ, ਮਿੱਤਰ ਤੋਂ ਚੋਟ ਲੱਗ ਜਾਂਦੀ ਹੈ, ਪਿਤਾ ਤੋਂ ਚੋਟ ਲੱਗ ਜਾਂਦੀ ਹੈ, ਪਤਨੀ ਤੋਂ ਚੋਟ ਲੱਗ ਜਾਂਦੀ ਹੈ, ਪਤੀ ਤੋਂ ਚੋਟ ਲੱਗ ਜਾਂਦੀ ਹੈ, ਮਨ ਉਦਾਸ ਹੋ ਜਾਂਦਾ ਹੈ। ਲੇਕਿਨ ਲੋਕ ਆਪਣੇ ਮਨ ਨੂੰ ਸਮਝਾ ਲੈਂਦੇ ਨੇ, ਚਲੋ ਅੱਜ ਚੋਟ ਲੱਗੀ ਹੈ, ਕੱਲ ਨਹੀਂ ਲੱਗੇਗੀ, ਇਸ ਤਰ੍ਹਾਂ ਸਮਝਾ ਲੈਂਦੇ ਨੇ। ਪਰ ਕੌਣ ਦੱਸੇ ਅੱਜ ਮਿੱਤਰ ਤੋਂ ਚੋਟ ਲੱਗੀ, ਕੱਲ ਪੁੱਤਰ ਤੋਂ ਲੱਗ ਸਕਦੀ ਹੈ। ਅੱਜ ਪੁੱਤਰ ਤੋਂ ਚੋਟ ਲੱਗੀ, ਕੱਲ ਪਤਨੀ ਤੋਂ ਲੱਗ ਸਕਦੀ ਹੈ। ਅੱਜ ਪਤਨੀ ਤੋਂ ਚੋਟ ਲੱਗੀ ਹੈ, ਕੱਲ ਭਰਾ ਤੋਂ ਚੋਟ ਲੱਗ ਸਕਦੀ ਹੈ, ਲੱਗਦੀ ਹੈ। ਸਿਰਫ ਮਨੁੱਖ ਆਪਣੇ ਆਪ ਨੂੰ ਸਮਝਾ ਲੈਂਦਾ ਹੈ। ਭਰਤਰੀ ਨੇ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰ ਲਈ, ਗੋਰਖ ਦਾ ਚੇਲਾ ਬਣ ਗਿਆ। ਤੇ ਗੋਰਖ ਨੇ ਕਿਹਾ, ਤੂੰ ਰਾਜਾ ਹੈ ਉਜੈਨ ਦਾ, ਇੰਨੀ ਵੱਡੀ ਤੇਰੀ ਰਿਆਸਤ, ਸੋਨੇ ਚਾਂਦੀ ਹੀਰੇ ਮੋਤੀਆਂ ਨਾਲ ਭਰੇ ਤੇਰੇ ਖਜ਼ਾਨੇ, ਤੇਰੇ ਮੂੰਹ ਚੋਂ ਇੱਕ ਬੋਲ ਨਿਕਲਦਾ ਸੀ ਤੇ ਹਜ਼ਾਰਾਂ ਬੰਦੇ ਹੱਥ ਜੋੜ ਕੇ ਮੰਨਣ ਨੂੰ ਤਿਆਰ ਸਨ। ਤੇਰਾ ਇਤਨਾ ਵੱਡਾ ਹੰਕਾਰ, ਇਹ ਕਿਵੇਂ ਨਿਰੰਕਾਰ ਦੇ ਮਾਰਗ ਤੇ ਚਲੇਗਾ?
ਤੇ ਭਰਤਰੀ ਕਹਿੰਦਾ, ਫਿਰ ਮੈਂ ਤੁਹਾਡੀ ਸ਼ਰਨ ਜੋ ਆਇਆ, ਕਿਸ ਵਾਸਤੇ ਆਇਆ? ਤੁਸੀਂ ਮਹਾਜੋਗੀ, ਮਹਾਨ ਤਪੀਸ਼ਵਰ, ਤੁਸੀਂ ਕੋਈ ਯੁਕਤੀ ਦੱਸੋ। ਖੱਪਰ ਹੱਥ ਦੇ ਵਿੱਚ ਪਕੜਾਇਆ, ਆਖਿਆ ਘਰ ਘਰ ਤੋਂ ਭਿਕਸ਼ਾ ਮੰਗ। ਇਹ ਜਿਹੜਾ ਮਹਾਨ ਰਾਜਾ ਹੋਣ ਦਾ ਤੇਰਾ ਹੰਕਾਰ ਹੈ ਨਾ, ਇਹ ਤਾਂ ਹੀ ਮਿਟੇਗਾ ਕਿ ਤੂੰ ਆਪਣੇ ਆਪ ਨੂੰ ਮੰਗਤਾ ਮੰਨ ਲੈ। ਮੰਗਤਾ, ਭਿਖਾਰੀ ਹਾਂ, ਕੁਝ ਵੀ ਨਹੀਂ। ਕਹਿੰਦੇ ਜਦ ਬੂਹੇ ਦੇ ਉੱਤੇ ਭਿਕਸ਼ਾ ਮੰਗਣ ਦੀ ਸਦਾ ਲਾਈ, ਰੋ ਪਿਆ ਭਰਤਰੀ ਜ਼ਾਰੋ ਜ਼ਾਰ। ਗੁਰੂ ਨਾਨਕ ਨੇ ਜ਼ਿਕਰ ਵੀ ਕੀਤਾ, ਰੋਵੈਂ ਰਾਜੇ ਕੰਨ ਪੜਾਏ, ਘਰ ਘਰ ਮੰਗੇ ਵਿਖਿਆ ਜਾਏ। ਇਸ ਮਹਾਨ ਰਾਜੇ ਨੂੰ ਜਦ ਭਿਕਸ਼ਾ ਮੰਗਣੀ ਪਈ, ਰੋ ਪਿਆ, ਚੀਖ ਨਿਕਲ ਗਈ। ਕਹਿੰਦਾ ਹੈ, ਸੋਨੇ ਚਾਂਦੀ ਦੇ ਮੇਰੇ ਅੰਬਾਰ, ਸੋਨੇ ਦੇ ਸਿੰਘਾਸਨ ਤੇ ਮੈਂ ਬੈਠਦਾ ਸੀ, ਚੁਟਕੀ ਆਟਾ ਪਿਆ ਮੰਗਦਾ, ਭਿਖਾਰੀ। ਪਰ ਹੋਰ ਕੋਈ ਰਸਤਾ ਹੀ ਨਹੀਂ ਸੀ। ਹੰਕਾਰ ਨੂੰ ਮਾਰਨ ਵਾਸਤੇ ਗੋਰਖ ਨੇ ਇਹ ਯੁਕਤੀ ਉਸ ਨੂੰ ਦੱਸੀ, ਇੰਜ ਕਰ, ਇਹ ਤਰੀਕਾ ਅਪਣਾ। ਤਾਂ ਮੈਂ ਅਰਜ਼ ਕਰਾਂ, ਕਦੀ ਕਦਾਈ ਐਸਾ ਵੀ ਹੁੰਦਾ ਹੈ ਕਿ ਘਰ ਤੋਂ ਚੋਟ ਖਾ ਕੇ ਮਨੁੱਖ ਉਦਾਸ ਹੋ ਜਾਂਦਾ ਹੈ ਤੇ ਉਦਾਸ ਹੋ ਕੇ ਪ੍ਰਮਾਤਮਾ ਦੀ ਤਲਾਸ਼ ਕਰ ਲੈਂਦਾ ਹੈ, ਜੈਸੇ ਕਿ ਭਰਤਰੀ। ਪਰ ਅਕਸਰ ਐਸਾ ਹੁੰਦਾ ਜਾਂ ਤੇ ਮਨੁੱਖ ਆਪਣੇ ਆਪ ਨੂੰ ਸਮਝਾਉਂਦਾ ਹੈ ਜਾਂ ਫਿਰ ਆਤਮ ਕ੍ਰਾਂਤੀ ਦੀ ਥਾਂ ਤੇ ਆਤਮ ਹੱਤਿਆ ਕਰ ਬੈਠਦਾ ਹੈ, ਪ੍ਰਮਾਤਮਾ ਦੀ ਤਲਾਸ਼ ਦੀ ਥਾਂ ਤੇ ਖੁਦ ਨੂੰ ਖਤਮ ਕਰਨ ਦੀ ਸੋਚ ਲੈਂਦਾ, ਸੁਸਾਈਡ ਕਰਦਾ ਹੈ, ਖੁਦਕਸ਼ੀ ਕਰਦਾ ਹੈ। ਸਾਰੀ ਦੁਨੀਆ ਵਿੱਚ ਮੌਜੂਦ ਹੈ। ਔਰ ਇਸ ਖੁਦਕਸ਼ੀ ਦੇ ਉੱਤੇ ਦਾਸ ਨੇ ਕੁਝ ਆਪਣੇ ਢੰਗ ਦਾ ਅਧਿਐਨ ਕੀਤਾ, ਕੌਣ ਕਰਦੇ ਨੇ, ਕਿਉਂ ਕਰਦੇ ਨੇ। ਉਦਾਸ ਮਨੁੱਖ, ਨਿਰਾਸ਼ ਮਨੁੱਖ, ਜੀਵਨ ਦਾ ਕੋਈ ਸਹਾਰਾ ਨਹੀਂ ਉਹਨਾਂ ਨੂੰ ਜਾਪਦਾ, ਇਤਨੇ ਉਦਾਸ ਹੋ ਜਾਂਦੇ ਨੇ ਖੁਦ ਨੂੰ ਖਤਮ ਕਰੀਏ। ਔਰ ਉਦਾਸ ਮਨੁੱਖ ਹੀ ਪ੍ਰਮਾਤਮਾ ਦੀ ਤਲਾਸ਼ ਕਰੇਗਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਹ ਵਾਕ, ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ ਮਨ ਹੀ ਮਾਇ ਉਦਾਸਾ। ਪੁਰਾਣੇ ਸਾਧੂ ਸੰਤ ਮਨ ਨੂੰ ਉਦਾਸ ਕਰਨ ਲਈ, ਉਪਰਾਮਤਾ ਪੈਦਾ ਕਰਨ ਲਈ ਜੰਗਲਾਂ ਦੇ ਜਾਂਦੇ ਸਨ, ਉਜਾੜ ਦੇ ਵਿੱਚ। ਪਤਾ ਯੋਗੀਆਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕੀ ਆਖਿਆ ਸੀ? ਇਕਾਗਰਤਾ ਬਖਸ਼ਣੀ ਸਿੱਧ ਗੋਸ਼ਟ। ਜੋਗੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿੰਦੇ ਨੇ, ਹਾਟੀ ਬਾਟੀ ਰਹੇ ਨਿਰਾਲੇ, ਰੁੱਖ ਬਿਰਖ ਉਦਿਆਨੇ, ਕੰਦ ਮੂਲ ਆਹਾਰੋ ਖਾਈਏ, ਔਧੂ ਬੋਲੇ ਗਿਆਨੇ, ਤੀਰਥ ਨਾਈਏ ਸੁਖ ਫਲ ਪਾਈਏ, ਮੈਲ ਨ ਲਾਗੇ ਕਾਈ, ਗੋਰਖ ਪੂਤ ਲਾਹੌਰੀ ਪਾ ਬੋਲੇ, ਜੋਗ ਜੁਗਤ ਬਿਦਸਾਈ। ਗੋਰਖ ਦਾ ਚੇਲਾ ਲਾਹੌਰੀ ਪਾ ਨਾਥ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿੰਦਾ, ਹਾਟੀ ਬਾਟੀ ਰਹੇ ਨਿਰਾਲੇ। ਹਾਟ ਸ਼ਹਿਰ, ਬਾਟ ਰਸਤੇ, ਸ਼ਹਿਰਾਂ ਤੋਂ ਇੱਕ ਪਾਸੇ ਹੋ ਕੇ ਰਹਿਣਾ ਚਾਹੀਦਾ ਹੈ। ਤੇ ਜਿਹੜੇ ਸ਼ਹਿਰਾਂ ਨੂੰ ਰਸਤੇ ਜਾਂਦੇ ਨੇ, ਸੜਕਾਂ ਤੋਂ ਵੀ ਇੱਕ ਪਾਸੇ, ਬਿਲਕੁਲ ਉਜਾੜ ਬਿਆਬਾਨ ਵਿੱਚ, ਜਿੱਥੇ ਮਨੁੱਖ ਨਾ ਹੋਣ।
ਰੁੱਖ ਬਿਰਖ ਉਦਿਆਨੇ, ਗੁਜ਼ਾਰਾ ਕਿਸ ਤਰ੍ਹਾਂ ਚ ਕਰੇ ਮਨੁੱਖ? ਕੰਦ ਮੂਲ ਆਹਾਰੋ ਖਾਈਏ ਔਦੂ ਬੋਲੇ ਗਿਆਨੇ। ਜੇ ਪਸ਼ੂ ਘਾਸ ਪੱਤੇ ਖਾ ਕੇ ਗੁਜ਼ਾਰਾ ਕਰ ਸਕਦੇ ਨੇ, ਕਰ, ਸਰੋਵਰਾਂ ਦਾ ਪਾਣੀ ਪੀ ਕੇ, ਤਾਂ ਕਿ ਮਨ ਉਦਾਸ ਹੋ ਜਾਏ, ਇਹ ਜਗਤ ਕੁਛ ਵੀ ਨਹੀਂ। ਕਲਗੀਧਰ ਪਿਤਾ ਕਹਿੰਦੇ ਨੇ, ਜੰਗਲ ਵਿੱਚ ਜਾ ਕੇ ਮਨ ਨੂੰ ਉਦਾਸ ਕਰਨ ਦੀ ਲੋੜ ਨਹੀਂ, ਘਰ ਨੂੰ ਹੀ ਜੰਗਲ ਸਮਝ ਲੈ। ਉਜਾੜ ਦੇ ਵਿੱਚ ਜਾ ਕੇ ਮਨ ਨੂੰ ਉਦਾਸ ਕਰਨ ਦੀ ਲੋੜ ਨਹੀਂ, ਘਰ ਨੂੰ ਹੀ ਉਜਾੜ ਸਮਝ ਲੈ। ਬਨ ਸੇ ਸਦਨ, ਸਦਨ ਕਹਿੰਦੇ ਨੇ ਘਰ ਨੂੰ, ਤੇ ਬਨ ਜੰਗਲ, ਘਰ ਨੂੰ ਹੀ ਜੰਗਲ ਸਮਝ ਲੈ। ਜੈ ਗ੍ਰਹਿ ਬਨ ਸਮਸਰ ਕੀਆ, ਪਾਤਸ਼ਾਹ ਦੀ ਬਾਣੀ। ਬਨ ਸੇ ਸਦਨ ਸਭੈ ਕਰ ਸਮਝੋ, ਸਾਰੇ ਧਨ ਪਦਾਰਥ ਸੰਪਦਾ ਮਕਾਨ, ਇਹਨੂੰ ਹੀ ਉਜਾੜ ਸਮਝ ਲੈ। ਕਿਸੇ ਬੰਦੇ ਨੂੰ ਘਰ ਦੇ ਕਮਰੇ 'ਚ ਬੰਦ ਕਰ ਦਈਏ ਨਾ ਤੇ ਆਖੀਏ ਚਾਰ ਦਿਨ ਤੋਂ ਬਾਹਰ ਨਹੀਂ ਨਿਕਲਦਾ ਰਹਿ, ਯਕੀਨ ਜਾਣੋ ਦੀਵਾਰਾਂ ਨਾਲ ਗੱਲਾਂ ਕਰੇਗਾ ਤੇ ਘਰ ਦੀ ਛੱਤ ਖਾਣ ਨੂੰ ਪਏਗੀ, ਨਸਣ ਦੀ ਕਰੇਗਾ ਤੇ ਨਿਕਲੀਏ। ਕੀ ਇਹ ਘਰ ਦੇ 'ਚ ਤੇਰੇ? ਮਹਾਰਾਜ ਕਹਿੰਦੇ ਘਰ ਨੂੰ ਹੀ ਉਜਾੜ ਸਮਝ ਲੈ, ਘਰ ਨੂੰ ਹੀ ਜੰਗਲ ਸਮਝ ਲੈ। ਇਸ ਤਰ੍ਹਾਂ ਦਾ ਉਦਾਸੀ ਬਣ, ਔਰ ਇਸੇ ਉਦਾਸ ਬਿਰਤੀ ਤੋਂ ਸੰਨਿਆਸੀ ਪਣੇ ਦਾ ਜਨਮ ਹੁੰਦਾ ਹੈ। ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਇਆ ਉਦਾਸਾ। ਫਿਰ ਉਦਾਸ ਮਨੁੱਖ ਪਰਮਾਤਮਾ ਦੀ ਤਲਾਸ਼ ਤੇ ਚੱਲ ਪੈਂਦਾ ਹੈ, ਔਰ ਉਹ ਤਲਾਸ਼ ਕਿਵੇਂ ਕਰਦਾ ਹੈ?